ਮੈਂ ਇਹਨੂੰ ਆਪਦੀ ਬੇਟੀ ਵਿਆਹੀ ਸੀਗੀ। ਪਹਿਲੇ ਦਿਨ ਤੋਂ ਲੈ ਕੇ ਇਹ ਮੇਰੀ ਬੇਟੀ ਦੇ ਮੂੰਹ ਦੇ ਉੱਤੇ ਕਦੇ ਨਸ਼ੇ ਦਾ ਧੂੰਆਂ ਮਾਰਨਾ, ਕਦੇ ਉਹਨੂੰ ਮਤਲਬ ਨਸ਼ਾ ਕਰਕੇ ਕੁੱਟਣਾ ਮਾਰਨਾ, ਕਦੇ ਮੇਰੇ ਤੋਂ ਦਾਜ ਦੀ ਮੰਗ ਕਰਨੀ, ਠੀਕ ਹੈ, ਕਦੇ ਮੇਰੀ ਬੇਟੀ ਨੂੰ ਦਵਾਈ ਦਵਾਉਣ ਤੱਕ ਇਹਦਾ ਭਰਾ ਲੈ ਕੇ ਜਾਂਦਾ, ਜਾਣੀ ਸ਼ੁਰੂ ਤੋਂ ਹੀ ਟੌਰਚਰ ਕਰਦਾ, ਪਹਿਲੇ ਦਿਨ ਤੋਂ ਟੌਰਚਰ ਕਰਦਾ ਆ ਰਿਹਾ। ਇੱਕ ਫਾਇਰ ਕੀਤਾ, ਗੱਡੀ 'ਚ ਬੈਠੇ ਨੇ, ਦੋ ਫਾਇਰ ਇਹਨੇ ਗੱਡੀ 'ਚੋਂ ਇੱਕਦਮ ਉਤਰ ਕੇ ਕੀਤਾ, ਮੇਰੇ ਬੇਟਾ ਚੱਕ ਕੇ ਅਤੇ ਦੂਜੇ ਦੋ ਮੁੰਡੇ ਹੋਰ ਸੀਗੇ, ਉਹ ਚੱਕ ਕੇ ਤੇ ਇੱਟਾਂ ਮਾਰਨ ਲੱਗੇ। ਇੱਟਾਂ ਮਾਰਨ ਲੱਗੇ ਤਾਂ ਇਹ ਗੱਡੀ ਭਜਾ ਕੇ ਲੰਘ ਗਿਆ, ਉਹਦੀ ਗੱਡੀ 'ਤੇ ਨਹੀਂ ਇੱਟਾਂ ਵੱਜੀਆਂ। ਗੱਡੀ ਉਹਨਾਂ ਨੇ ਆਪਦੇ ਆਪ ਭੰਨੀ ਆ, ਉਹ ਆਪਦੀ ਆ ਜਿਹੜੀ ਗੱਡੀ ਆਪਦੇ ਆਪ ਭੰਨੀ ਆ। ਜੇ ਸੁਧਰੂਗਾ, ਇੱਕ ਤਾਂ ਇਹ ਆਸ਼ਰਮ ਛੱਡੂਗਾ, ਠੀਕ ਹੈ, ਆਸ਼ਰਮ ਆਪਦੇ ਭਰਾ ਨੂੰ ਦੇਵੇ, ਜਿਹਨੂੰ ਮਰਜ਼ੀ ਦੇਵੇ। ਦੂਜਾ ਇਹ ਕੰਮ ਕਰੂਗਾ, ਕਿਉਂਕਿ ਮੈਨੂੰ ਇਹ ਪਤਾ ਲੱਗਿਆ ਜਿਹੜੇ ਘੋੜੇ ਨੇ ਉਹਦੇ ਵਿੱਚ ਅੱਸੀ ਪਰਸੈਂਟ ਘੋੜੇ ਲੋਕਾਂ ਦੇ ਨੇ, ਵੀਹ ਪਰਸੈਂਟ ਘੋੜੇ ਇਹਦੇ ਆਪਦੇ ਨੇ। ਪੁਲਿਸ ਤੋਂ ਕਾਰਵਾਈ ਪੁਲਿਸ ਨੇ ਹਜੇ ਕੋਈ ਨਹੀਂ ਕੀਤੀ। ਮੇਰੇ ਦੋ ਮੁੰਡੇ ਲਾਪਤਾ ਨੇ, ਇੱਕ ਮੇਰਾ ਪੀ ਜੀ ਦਾ ਮੁੰਡਾ ਸਤਵੀਰ ਸਿੰਘ, ਠੀਕ ਹੈ, ਜਿਹਨੂੰ ਮੈਂ ਪੀ ਜੀ ਕਿਰਾਏ 'ਤੇ ਦਿੱਤਾ ਹੋਇਆ, ਇੱਕ ਉਹਦੇ ਨਾਲ ਦਾ ਉਹਦਾ ਯਾਰ ਦੋਸਤ, ਦੋ ਮੁੰਡੇ ਗਾਇਬ ਨੇ। ਮੈਨੂੰ
DainikSavera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। ਅਕਸਰ ਹੀ ਸੋਸ਼ਲ ਮੀਡੀਆ ਤੇ ਚਰਚਾਵਾਂ ਵਿੱਚ ਰਹਿਣ ਵਾਲਾ ਬਾਬਾ ਗੁਰਿੰਦਰ ਸਿੰਘ ਖੇੜੀ ਵਾਲਾ ਇੱਕ ਵਾਰ ਫਿਰ ਤੋਂ ਚਰਚਾਵਾਂ ਦੇ ਵਿੱਚ ਹੈ। ਚਰਚਾਵਾਂ ਦੇ ਵਿੱਚ ਕਿਉਂ ਹੈ? ਇਲਜ਼ਾਮ ਲੱਗ ਰਹੇ ਨੇ ਕਿ ਸਹੁਰੇ ਪਰਿਵਾਰ ਦੇ ਘਰ ਜਾ ਕੇ ਗੋਲੀਆਂ ਚਲਾਈਆਂ ਗਈਆਂ, ਸੱਸ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਉਹ ਕੀਤੀ ਗਈ ਹੈ। ਤਾਂ ਉਹਨਾਂ ਦੇ ਸੱਸ ਸਾਡੇ ਨਾਲ ਮੌਜੂਦ ਨੇ, Gurjit kaur, ਗੱਲਬਾਤ ਕਰ ਲੈਂਦੇ ਹਾਂ। ਮਾਤਾ ਜੀ, ਕੀ ਵਾਕਿਆ ਹੋਇਆ ਕੀ ਸੀ, ਅਸਲ ਸੱਚਾਈ ਕੀ ਹੈ ਜੋ ਵਾਇਰਲ ਹੋ ਰਿਹਾ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਤੇ?
ਮੈਂ ਇਹਨੂੰ ਆਪਦੀ ਬੇਟੀ ਵਿਆਹੀ ਸੀਗੀ। ਪਹਿਲੇ ਦਿਨ ਤੋਂ ਲੈ ਕੇ ਇਹ ਮੇਰੀ ਬੇਟੀ ਦੇ ਮੂੰਹ ਦੇ ਉੱਤੇ ਕਦੇ ਨਸ਼ੇ ਦਾ ਧੂੰਆਂ ਮਾਰਨਾ, ਕਦੇ ਉਹਨੂੰ ਮਤਲਬ ਨਸ਼ਾ ਕਰਕੇ ਕੁੱਟਣਾ ਮਾਰਨਾ, ਕਦੇ ਮੇਰੇ ਤੋਂ ਦਾਜ ਦੀ ਮੰਗ ਕਰਨੀ, ਠੀਕ ਹੈ, ਕਦੇ ਮੇਰੀ ਬੇਟੀ ਨੂੰ ਦਵਾਈ ਦਵਾਉਣ ਤੱਕ ਇਹਦਾ ਭਰਾ ਲੈ ਕੇ ਜਾਂਦਾ, ਜਾਣੀ ਸ਼ੁਰੂ ਤੋਂ ਹੀ ਟੌਰਚਰ ਕਰਦਾ, ਪਹਿਲੇ ਦਿਨ ਤੋਂ ਟੌਰਚਰ ਕਰਦਾ ਆ ਰਿਹਾ। ਇਹ ਅਠਾਰ੍ਹਵੀਂ ਸਦੀ 'ਚ ਜਿਉਂ ਰਿਹਾ ਇਹ ਬੰਦਾ। ਇਹ ਕਹਿੰਦਾ ਜੇ ਰਾਤ ਨੂੰ ਮੈਂ ਬਾਰਾਂ ਵਜੇ ਉੱਠ ਕੇ ਰੋਟੀ ਮੰਗਦਾ ਤਾਂ ਵੀ ਮੈਨੂੰ ਤਾਜ਼ੀ ਤਾਜ਼ੀ ਪਕਾ ਕੇ ਦੇ, ਜੇ ਦੋ ਵਜੇ ਉੱਠ ਕੇ ਮੰਗਦਾ, ਸਾਰੀ ਸਾਰੀ ਰਾਤ ਮੇਰੀ ਬੇਟੀ ਨੂੰ ਜਗਾ ਕੇ ਰੱਖਦਾ। ਮੇਰੀ ਬੇਟੀ ਨੂੰ ਪਾਣੀ ਦਾ ਗਲਾਸ ਲੈਣ ਭੇਜ ਦਿੰਦਾ ਵੀ ਹਾਂ ਪਾਣੀ ਦਾ ਗਲਾਸ ਲਿਆ ਕੇ ਦੇ, ਆਉਂਦਿਆਂ ਨੂੰ ਸੌਂ ਜਾਂਦਾ। ਜੇ ਇਹਦੀ ਦੋ ਘੰਟੇ ਬਾਅਦ ਅੱਖ ਖੁੱਲ੍ਹਦੀ ਆ, ਫਿਰ ਉਹਨੂੰ ਐਂ ਠਾਲ ਕੇ ਕਹਿੰਦਾ ਤੂੰ ਪਾਣੀ ਨਹੀਂ ਲੈ ਕੇ ਆਈ ਮੇਰੇ ਵਾਸਤੇ। ਉਹ ਕਹਿੰਦੀ ਵੀ ਉਹ ਪਿਆ ਮੈਂ ਲਈ ਸੀ, ਜਾਂ ਤਾਜ਼ਾ ਲੈ ਕੇ ਆ। ਵੀ ਇੰਨਾ ਕੁ ਇਹਨੇ ਮੇਰੀ ਬੇਟੀ ਨੂੰ ਟੌਰਚਰ ਕੀਤਾ, ਇੰਨਾ ਟੌਰਚਰ ਕੀਤਾ, ਤਿੰਨ ਚਾਰ ਵਾਰ ਤਾਂ ਜੀ ਇਹ ਮੈਂ ਭੇਜ ਚੁੱਕੀ ਹਾਂ ਬੇਟੀ ਨੂੰ, ਠੀਕ ਹੈ। ਪੰਚਾਇਤਾਂ ਭੇਜਦੀਆਂ ਰਹੀਆਂ, ਉਹ ਵੀ ਮੇਰੇ ਪੇਕਿਆਂ ਦੀਆਂ ਹੀ ਪੰਚਾਇਤਾਂ ਭੇਜਦੀਆਂ ਰਹੀਆਂ, ਇਹਨਾਂ ਵੱਲੋਂ ਕੋਈ ਬੰਦਾ ਨਹੀਂ ਆਉਂਦਾ। ਕੱਲ੍ਹ ਵੀ ਮੇਰੀ ਮਾਂ ਨੂੰ ਇਹ ਲੈ ਕੇ ਆਇਆ, ਇੱਕ ਕੋਈ ਖਾੜਕੂ ਬ੍ਰਹਮਾ ਹੁੰਦਾ ਸੀਗਾ, ਉਹਦੇ ਰਾਈਟ ਹੈਂਡ ਨੂੰ ਕਹਿੰਦਾ ਮੈਂ ਰਾਈਟ ਹੈਂਡ ਆ ਕਹਿੰਦਾ ਉਹਦਾ, ਵੀ ਉਸ ਬੰਦੇ ਨੂੰ ਲੈ ਕੇ ਆਇਆ। ਮੈਂ ਸੋਚਦੀ ਹਾਂ ਉਹਦੀ ਆਤਮਾ ਉਹਨੂੰ ਜ਼ਰੂਰ ਲਾਹਨਤਾਂ ਪਾਉਂਦੀ ਹੋਊਗੀ, ਮੈਂ ਇਹੋ ਜਿਹੇ ਬੰਦੇ ਨਾਲ ਗਿਆ, ਹੈ ਨਾ। ਉਹ ਬੰਦਿਆਂ ਨੇ, ਮੇਰੀ ਮਾਂ ਨੇ ਅਤੇ ਉਸ ਬੰਦੇ ਨੇ ਵਿਸ਼ਵਾਸ 'ਚ ਲੈ ਕੇ ਮੈਨੂੰ ਘਰੋਂ ਬਾਹਰ ਕੱਢ ਲਿਆ, ਨਹੀਂ ਮੈਂ ਇਹਨੂੰ ਕੁੰਡਾ ਨਹੀਂ ਖੋਲ੍ਹਦੀ ਆਏ ਨੂੰ, ਕਿਉਂਕਿ ਮੈਂ ਇਹਦੇ ਨਾਲ ਬੇਟੀ ਭੇਜਣੀ ਨਹੀਂ, ਮੈਂ ਕੁੰਡਾ ਨਹੀਂ ਖੋਲ੍ਹਦੀ ਹੈਗੀ। ਅਤੇ ਉਹਨਾਂ ਨੇ ਵਿਸ਼ਵਾਸ 'ਚ ਲੈ ਕੇ ਮਤਲਬ ਉਹ ਕਰ ਲਿਆ ਅਤੇ ਮੇਰੀ ਮੇਰੇ ਇਹਦੇ ਇਹਦੇ ਤਾਏ ਦੇ ਮੁੰਡੇ ਨੇ ਮੈਨੂੰ ਹੱਥੋਂ ਪਾਈ ਕੀਤੀ ਆ, ਇਹਨੇ ਮੇਰੇ 'ਤੇ ਦੋ ਫਾਇਰ ਕੀਤੇ ਨੇ।
ਕੱਲ੍ਹ ਵਾਲਾ ਕੀ ਮੈਟਰ ਹੋਇਆ ਜੋ ਕੱਲ੍ਹ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ, ਉਹ ਕੱਲ੍ਹ ਕੀ ਹੋਇਆ ਸੀਗਾ? ਕਿੰਨੇ ਜਣੇ ਆਏ ਸੀਗੇ, ਤੁਸੀਂ ਕਿੰਨੇ ਜਣੇ ਸੀ?
ਮੈਂ ਇਕੱਲੀ ਸੀਗੀ ਘਰੇ, ਇਕੱਲੀ ਸੀ ਮੈਂ।
ਠੀਕ ਹੈ।
ਮੇਰਾ ਬੇਟਾ ਬਾਜ਼ਾਰ ਗਿਆ ਹੋਇਆ ਸੀਗਾ, ਉਹ ਦੁਕਾਨ ਵਾਲੇ ਦੇ ਕੈਮਰਾ ਵੀ ਤੁਸੀਂ ਦੇਖ ਸਕਦੇ ਹੋ, ਮੇਰਾ ਬੇਟਾ ਉਸ ਟਾਈਮ ਬਾਜ਼ਾਰ ਦੇ ਵਿੱਚ ਸੀਗਾ, ਹੈ ਨਾ। ਅਤੇ ਜਦੋਂ ਮਤਲਬ ਇਹ ਮੈਂ ਇਹਨਾਂ ਦੇ ਵਿਸ਼ਵਾਸ 'ਚ ਆ ਕੇ ਬਾਹਰ, ਇਹ ਕਹਿੰਦਾ ਅਸੀਂ ਕਹਿੰਦਾ ਗੱਲ ਕਰਨੀ ਆ, ਅਸੀਂ ਗੱਲ ਕਰਨੀ ਆ। ਇਹਨੇ ਪਹਿਲਾਂ ਮੈਨੂੰ ਮਾਂ ਭੈਣਾਂ ਦੀਆਂ ਗਾਲਾਂ ਵੀ ਕੱਢੀਆਂ। ਮੈਂ ਕਿਹਾ ਮੈਂ ਨਹੀਂ ਆਉਂਦੀ। ਚਲੋ ਜਿਹੜਾ ਬੰਦਾ ਇਹਦੇ ਨਾਲ ਆਇਆ ਹੋਇਆ ਸੀ ਕੋਈ ਖ ਸਾਬਕਾ ਖਾੜਕੂ, ਮੈਂ ਉਹਦੇ ਭਰੋਸੇ ਦੇ ਵਿੱਚ ਬਾਹਰ ਨਿਕਲ ਗਈ। ਜਦੋਂ ਮੈਂ ਬਾਹਰ ਨਿਕਲੀ ਤਾਂ ਇਹਦੇ ਤਾਏ ਦੇ ਮੁੰਡੇ ਨੇ, ਮੈਂ ਉਹਨੂੰ ਬੰਦੇ ਨੂੰ ਦੂਸਰੇ ਨੂੰ ਕਿਹਾ, ਮੈਂ ਕਿਹਾ ਆ ਜਾਓ ਵੀ ਇਹਨੇ ਪਹਿਲਾਂ ਵੀ ਮੇਰੇ ਨਾਲ ਆਹ ਕੁਛ ਕੀਤਾ, ਮੇਰਾ ਦਰਵਾਜ਼ਾ ਤੋੜਿਆ ਵਾ, ਆਓ ਤੁਹਾਨੂੰ ਦਰਵਾਜ਼ਾ ਤੋੜਾ ਦਿਖਾਵਾਂ। ਮੈਂ ਉਹਨੂੰ ਬਾਂਹ ਤੋਂ ਫੜ ਕੇ ਇੱਧਰ ਨੂੰ ਲੈ ਕੇ ਜਾਣ ਲੱਗੀ ਵੀ ਤੈਨੂੰ ਮੈਂ ਦਰਵਾਜ਼ਾ ਦਿਖਾਵਾਂ। ਇਹਦੇ ਤਾਏ ਦੇ ਮੁੰਡੇ ਨੇ ਆ ਉਰੇ ਇੱਥੇ ਮੇਰੇ ਅਮਰੂਦ ਦਾ ਬੂਟਾ, ਉੱਥੇ ਮੈਨੂੰ ਬਾਂਹ ਤੋਂ ਫੜ ਲਿਆ। ਕਹਿੰਦਾ ਲੈ ਮਾਤਾ ਕੀ ਜਲੂਸ ਕੱਢਿਆ, ਕਹਿੰਦਾ ਤੈਂ ਅਸੀਂ ਦਰਵਾਜ਼ਾ ਤੋੜਤਾ, ਤੈਂ ਸਾਨੂੰ ਥਾਣੇ ਫਸਾਤਾ, ਕਹਿੰਦਾ ਹਿਸਾਬ ਬਰਾਬਰ, ਹੈ ਨਾ। ਇਹਨਾਂ ਦੇ ਦਿਮਾਗ ਤਾਂ ਇਹੋ ਜਿਹੀ ਇਹਨਾਂ ਦੀ ਦਿਮਾਗੀ ਸੋਚ ਆ, ਹੈ ਨਾ। ਫਿਰ ਇਹਨੇ ਮਤਲਬ ਜਦੋਂ ਮੈਨੂੰ ਛੁਡਾਉਣ ਲੱਗੇ ਦੂਜੇ ਮੁੰਡੇ ਹੋਰ, ਇਹਨੇ ਭੱਜ ਕੇ ਗੱਡੀ 'ਚੋਂ ਦੋ ਵੈਪਨ ਕੱਢ ਕੇ ਲੈ ਕੇ ਆਇਆ। ਕਾਲੇ ਰੰਗ ਦੇ ਇੱਕ ਪਿਸਟਲ ਨਾਲ ਇਹਨੇ ਮੇਰੇ 'ਤੇ ਦੋ ਫਾਇਰ ਕੀਤੇ ਨੇ, ਠੀਕ ਹੈ। ਦੂਸਰਾ ਇਹਨੇ ਆਪਣੇ ਤਾਏ ਦੇ ਮੁੰਡੇ ਨੂੰ ਦਿੱਤਾ, ਇਹ ਤਾਏ ਦੇ ਮੁੰਡੇ ਨੇ ਨਹੀਂ ਮੇਰੇ 'ਤੇ ਚਲਾਇਆ ਹੈਗਾ, ਠੀਕ ਹੈ। ਫਿਰ ਇਹਨੇ ਇੰਨੇ ਨੂੰ ਮੈਂ ਮਤਲਬ ਮੇਰਾ ਬੇਟਾ ਇੱਧਰ ਨੂੰ ਰਾਹ ਹੁੰਦਾ ਸਾਡੇ, ਉੱਥੇ ਗੱਡੀ ਮੋਟਰਸਾਈਕਲ 'ਤੇ ਮਤਲਬ ਤਾਰ ਲੈ ਕੇ ਆਇਆ, ਉੱਪਰ ਤਾਰ ਸੜੀ ਹੋਈ ਸੀ ਮੇਰੇ, ਹੁਣ ਵੀ ਸੜੀ ਦੇਖ ਸਕਦੇ ਹੋ, ਹੈ ਨਾ। ਅਤੇ ਤਾਰ ਲੈ ਕੇ ਆਇਆ ਜਦੋਂ ਮਤਲਬ ਮੈਂ ਚੀਕ ਚਿਹਾੜਾ ਪਾ ਦਿੱਤੀ, ਉਹ ਕਹਿੰਦੇ ਕੀ ਹੋ ਗਿਆ, ਵੀ ਬਾਬਾ ਆ ਗਿਆ, ਬਾਬਾ ਆ ਗਿਆ। ਮੁੰਡੇ ਕਹਿਣ ਲੱਗੇ, ਇਹਨੂੰ ਬਾਬਾ ਹੀ ਕਹਿੰਦੇ ਨੇ ਸਾਰੇ, ਵੀ ਮੰਮੀ ਦੇ ਗੋਲੀ ਮਾਰਤੀ। ਜਦੋਂ ਉਹਨੇ ਕਿਹਾ ਮੰਮੀ ਦੇ, ਉਹ ਕਹਿੰਦਾ ਵੀ ਤੂੰ, ਮੇਰੇ ਬੇਟੇ ਨੇ ਵੀ ਗਾਲਾਂ ਲਾ ਕੇ ਕੱਢਣੇ, ਗਾਲਾਂ ਕੱਢ ਹੀ ਰਿਹਾ ਸੀ। ਇਹਨੇ ਇੱਕ ਫਾਇਰ ਕੀਤਾ ਗੱਡੀ 'ਚ ਬੈਠੇ ਨੇ, ਦੋ ਫਾਇਰ ਇਹਨੇ ਗੱਡੀ 'ਚੋਂ ਇੱਕਦਮ ਉਤਰ ਕੇ ਕੀਤਾ। ਮੇਰੇ ਬੇਟਾ ਚੱਕ ਕੇ ਅਤੇ ਦੂਜੇ ਦੋ ਮੁੰਡੇ ਹੋਰ ਸੀਗੇ, ਉਹ ਚੱਕ ਕੇ ਅਤੇ ਇੱਟਾਂ ਮਾਰਨ ਲੱਗੇ। ਇੱਟਾਂ ਮਾਰਨ ਲੱਗੇ ਤਾਂ ਇਹ ਗੱਡੀ ਭਜਾ ਕੇ ਲੰਘ ਗਿਆ। ਉਹਦੀ ਗੱਡੀ 'ਤੇ ਨਹੀਂ ਇੱਟਾਂ ਵੱਜੀਆਂ, ਕਿਉਂਕਿ ਉਹਦੇ ਨੂੰ ਤਾਂ ਮਤਲਬ ਨਾਲ ਦੀ ਨਾਲ ਇਹਨੇ ਦੋ ਫਾਇਰ ਫਟਾਫਟ ਕੱਢੇ, ਨਾਲ ਦੀ ਨਾਲ ਗੱਡੀ 'ਚ ਬੈਠ ਕੇ ਲੰਘ ਗਿਆ।
ਬਾਬਾ ਤਾਂ ਕਹਿੰਦਾ ਮੇਰੀ ਗੱਡੀ ਭੰਨਤੀ ਸਾਰੀ।
ਗੱਡੀ ਉਹਨਾਂ ਨੇ ਆਪਦੇ ਆਪ ਭੰਨੀ ਆ, ਉਹ ਆਪਦੀ ਆ ਜਿਹੜੀ ਗੱਡੀ ਆਪਦੇ ਆਪ ਭੰਨੀ ਆ। ਉਹ ਤੋਂ ਬਾਅਦ ਜਦੋਂ ਅਸੀਂ ਹੋਸਪਿਟਲ ਗਏ ਹਾਂ, ਹੋਸਪਿਟਲ ਜਾ ਕੇ ਇਹ ਮਤਲਬ ਉੱਥੇ ਸਾਹਮਣੇ ਖੜ੍ਹਾ ਸੀ। ਮੈਂ ਕਿਹਾ ਰਮਨਜੋਤ ਫੇਰ ਖੜ੍ਹਾ, ਫੇਰ ਇਹ ਮਾਰੂਗਾ ਗੋਲੀ ਆਪਣੇ। ਮਤਲਬ ਮੈਂ ਕਿਹਾ ਹਾਏ ਰਮਨਜੋਤ ਉਹ ਖੜ੍ਹਾ, ਜਿਵੇਂ ਆਪਾਂ ਡਰ ਕੇ ਨਹੀਂ ਕਹਿੰਦੇ ਹੁੰਦੇ, ਉਹ ਮੈਂ ਡਰ ਗਈ ਤਾਂ ਇਹ ਵੀ ਨਾਲ ਡਰ ਗਿਆ ਵੀ ਹਾਏ ਖੜ੍ਹਾ ਵੀ ਫੇਰ ਨਾ ਕਿਤੇ ਕੋਲ। ਇਹਦੇ ਬ੍ਰੇਕ ਦੀ ਬਜਾਏ ਰੇਸ 'ਤੇ ਪੈਰ ਰੱਖ ਹੋ ਗਿਆ, ਇਹਦੀ ਗਲਤੀ ਨਾਲ ਮਤਲਬ ਉੱਧਰ ਨੂੰ ਜਿੱਧਰ ਬੰਦੇ ਖੜ੍ਹੇ ਸੀ ਗੱਡੀ ਉੱਧਰ ਨੂੰ ਹੋ ਗਈ ਅਤੇ ਸਾਰੇ ਲੋਕ ਪਰਾਂ ਹੋ ਗਏ। ਇਹ ਜਾਣ ਬੁੱਝ ਕੇ ਗੱਡੀ ਦੇ ਮੂਹਰੇ ਆਇਆ।
ਬਾਬਾ ਤੁਹਾਡੇ ਤੇ ਇਲਜ਼ਾਮ ਲਗਾ ਰਿਹਾ, ਤੁਸੀਂ ਵੀ ਸੁਣੀ ਹੋਣੀ ਬਾਬੇ ਦੀ ਬਾਈਟ। ਉਹ ਕਹਿੰਦੇ ਜੀ ਮੈਨੂੰ ਭੁਲੇਖੇ ਦੇ ਨਾਲ ਇਹਨਾਂ ਨੇ ਸੱਦ ਲਿਆ ਘਰੇ, ਮੈਂ ਇਕੱਲਾ ਹੀ ਗਿਆ ਸੀ, ਮੇਰੇ ਨਾਲ ਇਹਨਾਂ ਦੀ ਮਾਤਾ ਜੀ ਵੀ ਸੀ, ਉਹਨਾਂ ਦੇ ਵਾਈਫ ਦੇ ਨਾਨੀ ਜੀ, ਤੁਹਾਡੇ ਮਾਤਾ ਜੀ। ਕਹਿੰਦੇ ਜੇ ਕੋਈ ਇਹੋ ਜਿਹੀ ਗੱਲ ਹੁੰਦੀ ਤਾਂ ਮੈਂ ਫਿਰ ਪੂਰੀ ਤਿਆਰੀ 'ਚ ਹੀ ਜਾਂਦਾ। ਕਹਿੰਦੇ ਮੇਰੇ ਤੇ ਇਲਜ਼ਾਮ ਲਾ ਰਹੇ, ਮੈਨੂੰ ਕਹਿੰਦੇ ਉਲਟਾ ਸੁਗਣਾ ਨੇ ਕੁੱਟਿਆ, ਲੱਤ ਟੁੱਟ ਗਈ, ਬਾਂਹ ਟੁੱਟ ਗਈ, ਦੰਦ ਟੁੱਟ ਗਏ।
ਪੱਤਰਕਾਰ ਸਾਹਿਬ, ਤੁਸੀਂ ਵੀ ਸਿਆਣੇ ਹੋ, ਮੈਂ ਵੀ ਸਿਆਣੀ ਹਾਂ, ਹੈ ਨਾ। ਆਪਾਂ ਨੂੰ ਪਤਾ ਮਤਲਬ ਜਿਹੜਾ ਆਹ ਆਪਣਾ ਫੋਨ ਨੇ, ਹੈ ਨਾ, ਟੈਕਨੋਲੋਜੀ ਕਿੰਨੀ ਹਾਈ ਫਾਈ ਹੋਈ ਵੀ ਹੈ, ਹੈ ਨਾ। ਇੱਕ ਵੀ ਫੋਨ ਮੇਰੇ ਫੋਨ ਤੋਂ ਗਿਆ, ਮੇਰੇ ਬੇਟੇ ਦੇ ਫੋਨ ਤੋਂ ਗਿਆ, ਮੇਰੀ ਬੇਟੀ ਦੇ ਫੋਨ ਤੋਂ ਗਿਆ, ਇੱਕ ਵੀ ਸਾਬਤ ਕਰ ਦੇਵੇ ਇਹਨਾਂ ਦੇ ਕਿਸੇ ਬੰਦੇ ਨੂੰ ਵੀ ਗਿਆ ਹੋਵੇ। ਮੈਂ ਮੇਰੀ ਮਾਂ ਨੂੰ ਵੀ ਦੋ ਦਿਨ ਪਹਿਲਾਂ ਫੋਨ ਕੀਤਾ ਹੋਵੇ, ਮੈਂ ਮੇਰੀ ਭਰਜਾਈ ਨੂੰ ਜ਼ਰੂਰ ਇੱਕ ਦਿਨ ਪਹਿਲਾਂ ਫੋਨ ਕੀਤਾ ਹੋਇਆ ਸੀਗਾ।
ਜੇ ਮੈਂ ਉਹਨਾਂ ਨੂੰ ਵੀ ਫੋਨ ਕੀਤਾ, ਉਹਨਾਂ ਨੇ ਵੀ ਜੇ ਸੱਦਿਆ ਹੋਵੇ ਇਹਨੂੰ, ਇਸ ਗੱਲ ਦੀ ਮੈਂ ਗਰੰਟੀ।
ਤੁਹਾਡੇ ਮਾਤਾ ਜੀ ਉਹਨਾਂ ਨਾਲ ਕਿਉਂ ਆਏ ਸੀ?
ਇਹ ਮੇਰੀ ਮੇਰੀ ਜਿਹੜੀ ਭ ਭਤੀਜਾ ਅਤੇ ਭਰਜਾਈ ਮੇਰੇ, ਉਹ ਦਮਹੇੜੀ ਗਏ ਹੋਏ ਸੀਗੇ। ਇਹ ਮੇਰੀ ਮਾਂ ਨੂੰ ਕਹਿੰਦਾ ਵੀ ਚੱਲ ਮੇਰੇ ਨਾਲ, ਉਹ ਕਹਿੰਦੀ ਮੈਂ ਨਹੀਂ ਜਾਣਾ। ਉਹਨਾਂ ਨੇ ਧੱਕੇ ਨਾਲ ਗੱਡੀ 'ਚ ਬਿਠਾਇਆ ਇਹਨੂੰ, ਇੱਥੇ ਨੂੰ ਲੈ ਆਏ। ਇਹ ਲੈ ਕੇ ਸਿਰਫ ਇਸ ਕਰਕੇ ਆਇਆ ਸੀ ਵੀ ਇਹਦੀ ਮਾਂ ਨੂੰ ਵਰਤ ਕੇ ਮੈਂ ਦਰਵਾਜ਼ਾ ਖੁਲ੍ਹਾ ਲੂੰਗਾ, ਇਸ ਕਰਕੇ ਲੈ ਕੇ ਆਇਆ ਸੀਗਾ। ਹੋਰ ਮੇਰੀ ਮਾਂ ਦਾ ਕੋਈ ਇਹਦੇ ਨਾਲ ਉਹ ਥੋੜ੍ਹਾ ਮੇਰੇ ਤੋਂ ਉੱਤੇ ਥੋੜ੍ਹਾ ਹੋ ਗਿਆ ਇਹ ਮੇਰੀ ਮਾਂ।
ਉਹ ਇਲਜ਼ਾਮ ਵੀ ਲਗਾ ਰਹੇ ਨੇ, ਕਹਿੰਦੇ ਆਪਦੀ ਕੁੜੀ ਉਹਨਾਂ ਨੇ ਕਿਡਨੈਪ ਕੀਤਾ ਹੋਇਆ, ਕੁੜੀ ਤੋਂ ਪੁੱਛੋ ਸੱਚਾਈ, ਉਹ ਦੱਸ ਦੂਗੀ, ਕੁੜੀ ਮੇਰੇ ਹੱਕ 'ਚ ਹੈ।
ਹਰੇਕ ਬੰਦਾ ਆਹੀ ਗੱਲ ਕਹਿੰਦਾ ਹੁੰਦਾ, ਕੁੜੀ ਮੇਰੀ ਪੜ੍ਹ ਰਹੀ ਹੈ, ਕੁੜੀ ਮੇਰੀ, ਮੇਰਾ ਇਲਾਕਾ ਬੈਠਾ, ਮੇਰੇ ਇੱਥੇ ਸ਼ਹਿਰ ਦੇ ਬੈਠੇ ਨੇ ਨੁਮਾਇੰਦੇ ਹੈ ਨਾ, ਇਹਨਾਂ ਨੂੰ ਪੁੱਛ ਲਓ, ਮੇਰੀ ਕੁੜੀ ਇਕੱਲੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਜਾਂਦੀ ਹੈ, ਇਕੱਲੀ ਮੇਰੀ ਕੁੜੀ ਬਾਜ਼ਾਰ ਜਾਂਦੀ ਹੈ, ਇਕੱਲੀ ਮੇਰੀ ਕੁੜੀ ਜਿੱਥੇ ਜਾਣਾ ਹੁੰਦਾ ਉੱਥੇ ਜਾ ਕੇ ਆਉਂਦੀ ਹੈ। ਜੇ ਮੈਂ ਕਿਡਨੈਪ ਕਰੂੰਗੀ ਤਾਂ ਮੈਂ ਅੰਦਰ ਸੰਗਲਾਂ ਨਾਲ ਬੰਨ੍ਹ ਕੇ ਰੱਖੂੰਗੀ ਨਾ ਉਹਨੂੰ, ਹੈ ਨਾ? ਅਤੇ ਫਿਰ ਮਿੰਟੂ ਵਰਗੇ ਜਾਂ ਪਾਲ ਖਰੋੜ ਵਰਗੇ ਫਿਰ ਛੁਡਾ ਕੇ ਵੀ ਲੈ ਕੇ ਆਉਂਦੇ ਨੇ ਕਿਡਨੈਪ ਕੀਤਿਆਂ ਨੂੰ ਬੰਦਿਆਂ ਨੂੰ, ਹੈ ਨਾ? ਅਤੇ ਫਿਰ ਜੇ ਕਿਡਨੈਪ ਕੀਤੀ ਵਿਆ, ਮੇਰਾ ਸਾਰਾ ਘਰ ਤੁਹਾਡੇ ਸਾਹਮਣੇ ਆ, ਪਬਲਿਕ ਆਮ ਮੇਰੇ ਘਰੇ ਆਉਂਦੀ ਹੈ, ਠੀਕ ਹੈ? ਫਿਰ ਕਿਡਨੈਪ ਕੀਤੀ ਵੀ ਲੱਭ ਲਵੇ ਨਾ ਇਹ, ਠੀਕ ਹੈ।
ਕਿੰਨੀ ਦੇਰ ਤੋਂ ਤੁਸੀਂ ਆਪਦੀ ਬੇਟੀ ਨੂੰ ਆਪਣੇ ਕੋਲ ਰੱਖਿਆ ਹੋਇਆ?
ਉਣੱਤੀ ਉਣੱਤੀ ਮਈ ਤੋਂ, ਮਤਲਬ ਜਿੱਦਣ ਉਹਦੀ ਸਿਮਰਨਜੀਤ ਮਾਨ ਦੀ ਰੈਲੀ ਸੀਗੀ ਸੰਗਰੂਰ ਵਾਲੀ, ਉੱਦਣ ਉਣੱਤੀ ਮਈ ਤੋਂ, ਮਤਲਬ ਰਾਤ ਨੂੰ ਸਾਢੇ ਗਿਆਰਾਂ ਮੈਂ ਲੈ ਕੇ ਆਈ ਸੀ, ਇਹਨੇ ਥੱਪੜ ਮਾਰੇ ਸੀ ਮੇਰੀ ਬੇਟੀ ਦੇ। ਉਸ ਦਿਨ ਤੋਂ ਲੈ ਕੇ ਅੱਜ ਤੱਕ ਮੇਰੇ ਕੋਲ ਹੀ ਆ ਮੇਰੀ ਬੇਟੀ। ਮੇਰੀ ਬੇਟੀ ਪੜ੍ਹ ਰਹੀ ਪੜ੍ਹ ਰਹੀ ਹੈ ਮੇਰੀ ਬੇਟੀ।
ਹੁਣ ਤੱਕ ਕਿੰਨੀ ਵਾਰ ਤੁਹਾਡੇ ਘਰ ਆ ਕੇ ਹਮਲਾ ਕਰ ਚੁੱਕਿਆ ਬਾਬਾ?
ਇਹ ਦੂਜਾ ਹਮਲਾ ਸੀਗਾ। ਪਹਿਲਾਂ ਇਹਨੇ ਦਰਵਾਜ਼ੇ ਭੰਨੇ, ਪਹਿਲਾਂ ਰਿਵਾਲਵਰ ਦਿਖਾ ਕੇ ਗਿਆ, ਇਸ ਵਾਰੀ ਲੱਤ 'ਚ ਮਾਰ ਕੇ ਗਿਆ। ਅਗਲੀ ਵਾਰ ਹੋ ਸਕਦਾ ਮਤਲਬ ਜਿਵੇਂ ਇਹਨੂੰ ਸਰਕਾਰ ਦੀ ਸ਼ਹਿ ਆ, ਸੁਖਬੀਰ ਬਾਦਲ ਵਰਗਿਆਂ ਦੀ, ਅਮਿਤ ਸ਼ਾਹ ਦਾ ਨਾਂ ਲੈਂਦਾ ਇਹ ਵੀ ਅਮਿਤ ਸ਼ਾਹ ਮੇਰੇ ਨਾਲ ਹੈ, ਠੀਕ ਹੈ, ਦਾਦੂਵਾਲ ਦਾ ਨਾਂ ਲੈਂਦਾ, ਦਾਦੂਵਾਲ ਮੇਰੇ ਨਾਲ ਹੈ। ਦਾਦੂਵਾਲ ਨੂੰ ਮੈਂ ਮਿਲੀ ਵੀ ਸੀਗੀ ਉੱਥੇ ਜਦ ਇਹਨੇ ਘੋੜਿਆਂ ਦਾ ਸ਼ੋਅ ਕਰਾਇਆ ਸੀਗਾ, ਇਹਦਾ ਸੱਦਿਆ ਹੋਇਆ ਸੀਗਾ। ਇਹੋ ਜਿਹੇ ਲੀਡਰਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ, ਠੀਕ ਹੈ, ਤੁਸੀਂ ਸਹੀ ਬੰਦੇ ਦਾ ਸਾਥ ਦਿਆ ਕਰੋ, ਸਹੀ ਬੰਦੇ ਦੇ ਤੁਸੀਂ ਨਾਲ ਖੜ੍ਹਿਆ ਕਰੋ। ਤੁਸੀਂ ਪਹਿਲਾਂ ਜਾਣ ਲਿਆ ਕਰੋ ਪੱਖ, ਮ ਫਿਰ ਤੁਸੀਂ ਮਤਲਬ ਜੇ ਫੋਨ ਜਿਹੜੇ ਘੁਮਾਉਂਦੇ ਹੋ। ਪਹਿਲਾਂ ਮਤਲਬ ਪਠਾਨ ਮਾਜਰਾ ਸਾਹਿਬ ਨੇ ਫੋਨ ਕੀਤਾ ਸੀਗਾ ਇਹਦੇ ਲਈ ਇੱਕ ਵਾਰ ਪਹਿਲਾਂ, ਇਹ ਇਹਨੇ ਆਹੀ ਗੱਲ ਕਹੀ ਸੀ ਪਠਾਨ ਮਾਜਰਾ ਸਾਹਿਬ ਨੂੰ, ਪਰ ਪਠਾਨ ਮਾਜਰਾ ਸਾਹਿਬ ਨੂੰ ਜਦੋਂ ਮੈਂ ਸੱਚਾਈ ਤੋਂ ਜਾਣੂ ਕਰਾਇਆ ਤਾਂ ਉਹਨਾਂ ਨੇ ਇਹਦੇ ਜੁੱਤੀਆਂ ਮਾਰੀਆਂ ਸੀ, ਠੀਕ ਹੈ। ਹੁਣ ਵੀ ਮਤਲਬ ਮੈਨੂੰ ਪਤਾ ਲੱਗਿਆ ਵੀ ਕਿਸੇ ਲੀਡਰ ਦੀ ਸ਼ਹਿ 'ਤੇ ਇਹ ਬੋਲ ਰਿਹਾ। ਮੇਰੀ ਉਸ ਲੀਡਰ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਇੱਕ ਗਰੀਬ ਔਰਤ ਹਾਂ, ਠੀਕ ਹੈ, ਮੈਂ ਆਪਦੇ ਦੁੱਖਾਂ ਦੀ ਮਾਰੀ ਬੋਲਦੀ ਹਾਂ, ਠੀਕ ਹੈ, ਮੇਰੇ ਕੋਲ ਜ਼ਮੀਨ ਨਹੀਂ ਹੈਗੀ, ਇਸ ਕਰਕੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਮੈਂ ਕਹਿੰਦੀ ਹਾਂ ਵੀ ਆਪਦੀ ਜ਼ਮੀਨ ਦੀ ਰਾਖੀ ਆਪ ਕਰ ਲਓ। ਕਾਲੇ ਕਾਨੂੰਨਾਂ ਜਦੋਂ ਰੱਦ ਕਰਵਾਏ ਸੀਗੇ ਉਦੋਂ, ਹਾਂ, ਮੇਰਾ ਭਤੀਜਾ ਮੇਰੇ ਹੱਥਾਂ ਦੇ ਵਿੱਚ ਚਿੱਟੇ ਨਾਲ ਦਮ ਤੋੜ ਗਿਆ। ਇਸ ਕਰਕੇ ਮੈਂ ਪੰਜਾਬ 'ਚ ਖਸਖਸ ਦੀ ਖੇਤੀ ਦੀ ਮੰਗ ਕਰਦੀ ਹਾਂ। ਮੈਂ ਪੰਜਾਬ 'ਚ ਪਾਣੀਆਂ ਦੀ, ਪੰਜਾਬ ਨੂੰ ਦਰੱਖਤਾਂ ਦੀ, ਮਤਲਬ ਪੇੜ ਬਚਾਉਣ ਦੀ, ਰੁੱਖ ਲਗਾਓ ਦੀ ਮੁਹਿੰਮ ਚਲਾਈ ਹੋਈ ਹੈ।
ਅੱਛਾ, ਹੁਣ ਪੁਲਿਸ ਦੇ ਵੱਲੋਂ
ਇੱਕ ਮਿੰਟ ਜੀ, ਸਾਰਾ ਕੁਝ ਮਤਲਬ ਜਦੋਂ ਮੈਂ ਲੋਕਾਂ ਲਈ ਇੰਨਾ ਕੁਛ ਕਰਦੀ ਹਾਂ ਤਾਂ ਲੋ ਇਹ ਦੇਖਿਆ ਜਾਵੇ ਵੀ ਮੈਂ ਜਿਹੜੀ ਮਤਲਬ ਐਵੇਂ ਦਾ ਸਮਾਜ ਲਈ ਕਰਨ ਵਾਲੀ, ਮੈਂ ਆਪਦੇ ਬੱਚਿਆਂ 'ਤੇ ਜ਼ੁਲਮ ਕਰੂੰਗੀ, ਠੀਕ ਹੈ, ਮੈਂ ਆਪਦੀ ਬੱਚੀ ਨੂੰ ਦੂਰ ਕਰੂੰਗੀ। ਮੈਂ ਆਪਦੀ ਬੱਚੀ ਦੀ ਹਿਫਾਜ਼ਤ ਕਰ ਰਹੀ ਹਾਂ, ਮੈਂ ਆਪਦੀ ਬੱਚੀ ਦੀ ਰਾਖੀ ਕਰ ਰਹੀ ਹਾਂ, ਮੈਂ ਆਪਦੀ ਬੱਚੀ ਨੂੰ ਪੜ੍ਹਾ ਰਹੀ ਹਾਂ, ਠੀਕ ਹੈ। ਜੇ ਮੇਰੇ ਅਸੀਂ ਇਹ ਸੋਚਿਆ ਹੋਇਆ ਸੀਗਾ ਵੀ ਤਿੰਨ ਸਾਲ ਮੇਰੀ ਬੇਟੀ ਪੜ੍ਹੂਗੀ, ਉਸ ਤੋਂ ਬਾਅਦ ਜੇ ਇਹਦਾ ਮਨ ਚਾਹੂਗਾ, ਜੇ ਸੁਧਰੂਗਾ, ਜੇ ਸੁਧਰੂਗਾ, ਇੱਕ ਤਾਂ ਇਹ ਆਸ਼ਰਮ ਛੱਡੂਗਾ, ਠੀਕ ਹੈ, ਆਸ਼ਰਮ ਆਪਦੇ ਭਰਾ ਨੂੰ ਦੇਵੇ, ਜਿਹਨੂੰ ਮਰਜ਼ੀ ਦੇਵੇ, ਅਸੀਂ ਦਾਨ ਦੀ ਕਮਾਈ ਨਹੀਂ ਖਾਣੀ, ਮੈਂ ਆਪਦੀ ਬੇਟੀ ਨੂੰ ਦਾਨ ਦੀ ਕਮਾਈ ਨਹੀਂ ਦੇਣੀ। ਦੂਜਾ ਇਹ ਕੰਮ ਕਰੂਗਾ, ਕਿਉਂਕਿ ਮੈਨੂੰ ਇਹ ਪਤਾ ਲੱਗਿਆ ਜਿਹੜੇ ਘੋੜੇ ਨੇ ਉਹਦੇ ਵਿੱਚ ਅੱਸੀ ਪਰਸੈਂਟ ਘੋੜੇ ਲੋਕਾਂ ਦੇ ਨੇ, ਵੀਹ ਪਰਸੈਂਟ ਘੋੜੇ ਇਹਦੇ ਆਪਦੇ ਨੇ, ਠੀਕ ਹੈ। ਵੀ ਜੇ ਇਹ ਕੋਈ ਕੰਮ ਕਰੂਗਾ, ਇਹਨੇ ਮੈਨੂੰ ਸਾਢੇ ਦਸ ਕਿੱਲਿਆਂ ਦਾ ਝੂਠ ਬੋਲਿਆ ਸੀ ਜ਼ਮੀਨ ਦਾ ਵੀ ਸਾਢੇ ਦਸ ਕਿੱਲੇ ਨੇ। ਹਰੇਕ ਜੱਟ ਆਪਦੀ ਜ਼ਮੀਨ ਦੇਖ ਕੇ ਆਪਦੀ ਧੀ ਵਿਆਹੁੰਦਾ ਵੀ ਹਾਂ ਉੱਥੋਂ ਇਨਕਮ ਹੋਊਗੀ, ਉੱਥੋਂ ਗੁਜ਼ਾਰੇ ਜੋਗਾ ਪੈਸਾ ਮਿਲੂਗਾ, ਕਿਉਂਕਿ ਜਿਹੜਾ ਬੰਦਾ, ਠੀਕ ਹੈ, ਅਠਾਰਾਂ ਘੰਟਿਆਂ ਤੋਂ ਲੈ ਕੇ ਜਿਹੜਾ ਬੰਦਾ ਬਾਈ ਘੰਟਿਆਂ ਤੱਕ ਸੌਂਦਾ ਏ, ਉਹ ਬੰਦਾ ਕੰਮ ਕਦੋਂ ਕਰੂਗਾ? ਠੀਕ ਹੈ, ਇਹ ਬੰਦੇ ਦੀ ਆਹ ਸੌਣ ਦੀ ਰੂਟੀਨ ਹੈ, ਠੀਕ ਹੈ। ਇਹ ਬੇਟੀ ਮੇਰੀ ਉਠਾਲਦੀ ਇਹਨੂੰ ਥੱਕ ਜਾਂਦੀ ਹੈ, ਇਹ ਬੰਦਾ ਉੱਠਦਾ ਨਹੀਂ। ਮੇਰੀ ਬੇਟੀ ਦਾ ਦਰਦ ਹੁੰਦਾ ਰਿਹਾ, ਇਹਦਾ ਭਰਾ ਮੇਰੀ ਬੇਟੀ ਨੂੰ ਦਵਾਈ ਦਵਾ ਕੇ ਲੈ ਕੇ ਆਉਂਦਾ ਰਿਹਾ। ਤੁਸੀਂ ਕੈਮਰੇ ਦੇ ਰਿਕਾਰਡ ਵੀ ਕਢਵਾ ਸਕਦੇ ਹੋ, ਮਲੇਰਕੋਟਲੇ ਦੇ, ਧੂਰੀ ਦੇ, ਹੋਰ ਵੀ ਹੈ ਨਾ ਹੋਸਪਿਟਲ। ਮੇਰੀ ਬੇਟੀ ਨੂੰ ਅੱਜ ਤੱਕ ਇਹ ਹੋਸਪਿਟਲ ਤੱਕ ਨਹੀਂ ਲੈ ਕੇ ਗਿਆ।
ਤੁਹਾਡੀ ਬੇਟੀ ਤੇ ਕਿੰਨੀ ਕੁ ਵਾਰ ਤਸ਼ੱਦਦ ਕੀਤੀ ਹੈ ਬਾਬੇ ਨੇ?
ਮੇਰੀ ਬੇਟੀ ਨੂੰ ਜੀ ਇਹਨੇ ਤਿੰਨ ਚਾਰ ਵਾਰ ਕੁੱਟਿਆ, ਠੀਕ ਹੈ। ਇੱਕ ਵਾਰ ਮੇਰੀ ਬੇਟੀ ਨੂੰ ਇਹਨੇ ਆਪਦੇ ਹੀ ਸਿਰ 'ਤੇ ਰਿਵਾਲਵਰ ਰੱਖ ਕੇ ਡਰਾਇਆ। ਇੱਕ ਵਾਰੀ ਮੇਰੀ ਬੇਟੀ ਨੂੰ ਮੇਰੀ ਬੇਟੀ ਦੇ ਸਿਰ 'ਤੇ, ਜਿੱਦਣ ਇਹਦੀ ਬੇਟੀ ਦੀ ਮੇਰੀ ਦੀ ਵੀਡੀਓ ਆਈ ਸੀਗੀ ਵੀ ਹਾਂ ਮੈਂ ਅਫੀਮ ਦੀ ਡੱਬੀ ਜੇਬ 'ਚ ਰੱਖਿਆ ਕਰੂੰਗੀ, ਪਰਸ 'ਚ ਰੱਖਿਆ ਕਰੂੰਗੀ, ਤਾਂ ਇਹਨੇ ਰਾਤ ਨੂੰ ਉਹਨੂੰ ਕਿਹਾ ਵੀ ਤਾਂ ਕੱਲ੍ਹ ਨੂੰ ਆਹ ਗੱਲ ਕਹਿਣੀ ਹੈ। ਜੇ ਕਿਤੇ ਉਹ ਬਾਈਟ ਕਰਵਾਉਂਦਾ ਸੀਗਾ ਤਾਂ ਇੱਕ ਦਿਨ ਪਹਿਲਾਂ ਉਹਨੂੰ ਕਹਿੰਦਾ ਸੀਗਾ ਵੀ ਤੈਂ ਆਹ ਗੱਲ ਕੱਲ੍ਹ ਨੂੰ ਮੀਡੀਆ 'ਚ ਕਹਿਣੀ ਹੈ। ਹਾਂਜੀ।
ਹੁਣ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਹੁਣ ਤੱਕ?
ਪੁਲਿਸ ਤੋਂ ਕਾਰਵਾਈ ਪੁਲਿਸ ਨੇ ਹਜੇ ਕੋਈ ਨਹੀਂ ਕੀਤੀ। ਮੇਰੇ ਦੋ ਮੁੰਡੇ ਲਾਪਤਾ ਨੇ, ਇੱਕ ਮੇਰਾ ਪੀ ਜੀ ਦਾ ਮੁੰਡਾ ਸਤਵੀਰ ਸਿੰਘ, ਠੀਕ ਹੈ, ਜਿਹਨੂੰ ਮੈਂ ਪੀ ਜੀ ਕਿਰਾਏ 'ਤੇ ਦਿੱਤਾ ਹੋਇਆ, ਇੱਕ ਉਹਦੇ ਨਾਲ ਦਾ ਉਹਦਾ ਯਾਰ ਦੋਸਤ, ਦੋ ਮੁੰਡੇ ਗਾਇਬ ਨੇ। ਮੈਨੂੰ ਸਮਝ ਨਹੀਂ ਲੱਗ ਰਹੀ ਵੀ ਉਹ ਪੁਲਿਸ ਪ੍ਰਸ਼ਾਸਨ ਕੋਲ ਨੇ ਜਾਂ ਇਹ ਬਾਬੇ ਦੇ ਗੁੰਡੇ ਚੱਕ ਕੇ ਲੈ ਗਏ ਨੇ, ਠੀਕ ਹੈ। ਮੈਨੂੰ ਕੁਛ ਨਹੀਂ ਸਮਝ ਲੱਗਦੀ, ਕਿਉਂਕਿ ਹੁਣ ਤਾਂ ਮੈਂ ਗੁੰਡੇ ਹੀ ਕਹੂੰਗੀ। ਜਦੋਂ ਇਹਨੇ ਮੇਰੇ 'ਤੇ ਗੋਲੀ ਚਲਾਤੀ, ਜਦੋਂ ਇੱਕ ਸਾਬਕਾ ਖਾੜਕੂ ਨੂੰ ਲਿਆ ਕੇ ਮੈਨੂੰ ਵੜਿਆ ਕੇ ਇਹ ਬਾਹਰ ਕੱਢਦਾ, ਫਿਰ ਉਹਨਾਂ ਨੂੰ ਭਲੇ ਮਾਨਸ ਤਾਂ ਮੈਂ ਕਹਿੰਦੀ ਨਹੀਂ ਹੈਗੀ। ਇੱਕ ਜਿਹਦੇ ਸਿਰ 'ਤੇ ਆਦਮੀ ਆਦਮੀ ਨਾ ਹੋਵੇ, ਠੀਕ ਹੈ, ਆਪਦੇ ਤਾਂ ਉਹਨੇ ਜਵਾਕ ਪਾਲੇ ਹੀ ਪਾਲੇ, ਉਹ ਸਮਾਜ ਲਈ ਵੀ ਇੱਕ ਸੇਧ ਬਣੀ ਹੋਈ ਆ, ਠੀਕ ਹੈ। ਇਹਨੂੰ ਮੇਰੇ 'ਚ ਲੱਚਰਤਾ ਦਿਸਦੀ ਹੈ, ਇਹਨੂੰ ਮੇਰੇ 'ਚ ਲੁੱਚਪਣਾ ਦਿਸਦਾ, ਇਹਨੂੰ ਮੇਰੇ ਮੇਰਾ ਕਰੈਕਟਰ ਗੰਦਾ ਲੱਗਦਾ, ਹੈ ਨਾ। ਜਿਹੋ ਜਿਹਾ ਭਾਂਡਾ ਹੁੰਦਾ ਬਾਈ ਜੀ, ਉਹੋ ਜਿਹੀ ਆਵਾਜ਼ ਦਿੰਦਾ। ਇਹਦਾ ਵੀ ਸਾਰਾ ਕੁਛ ਸਾਹਮਣੇ ਆ। ਮੇਰੇ 'ਤੇ ਕੋਈ ਪਰਚਾ ਹੋਇਆ ਵਾ ਮੇਰੇ 'ਤੇ ਦਿਖਾ ਦੇਵੇ, ਇਹਦੇ 'ਤੇ ਪਰਚੇ ਹੋਏ ਜੱਗ ਜ਼ਾਹਰ ਨੇ।
ਕੀ ਮੰਗ ਕੀ ਕਰਦੀ ਪ੍ਰਸ਼ਾਸਨ ਜਾਂ ਸਰਕਾਰ ਤੋਂ ਕੀ ਮੰਗ ਕਰਦੀ?
ਮੈਂ ਸਰਦਾਰ ਭਗਵੰਤ ਸਿੰਘ ਮਾਨ ਅਤੇ ਸਾਡੇ ਐਸ ਐਸ ਪੀ ਫਤਿਹਗੜ੍ਹ ਸਾਹਿਬ ਤੋਂ ਇਹ ਮੰਗ ਕਰਦੀ ਹਾਂ ਵੀ ਇਹਦੀ ਨਿਰਪੱਖ ਤੁਸੀਂ ਜਾਂਚ ਕਰਕੇ, ਠੀਕ ਹੈ, ਮੇਰੇ ਬੱਚੇ ਦਾ, ਇੱਕ ਤਾਂ ਮੇਰੇ ਬੇਟੇ ਦਾ ਬਚਾਅ ਕੀਤਾ ਜਾਵੇ, ਇੱਕ ਮੇਰੀ ਬੇਟੀ ਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ, ਤਾਂ ਜੋ ਇਹ ਗੁੰਡਾ ਬੰਦਾ ਮੇਰੀ ਬੇਟੀ ਨੂੰ ਚੱਕ ਨਾ ਲਿਆਵੇ। ਮੇਰੇ ਭਰਾ ਨੂੰ ਵੀ ਇਹਨੇ ਕੱਲ੍ਹ ਇਹ ਗੱਲ ਕਹੀ ਆ ਵੀ ਮੈਂ ਉਹਨੂੰ ਚੱਕ ਕੇ ਲੈ ਕੇ ਆਊਂਗਾ। ਮੈਨੂੰ ਵੀ ਇਹੀ ਗੱਲ ਕਹਿੰਦਾ, ਜਿੱਥੇ ਮੈਨੂੰ ਹੱਥ ਲੱਗੀ ਮੈਂ ਚੱਕ ਕੇ ਲੈ ਜਾਣੀ ਆ, ਠੀਕ ਹੈ। ਐਂ ਚੱਕ ਕੇ ਤਾਂ ਘਰ ਨਹੀਂ ਨਾ ਵੱਸਦੇ, ਉਹਨੇ ਮੇਰੇ ਨਾਲ ਵੀ ਵਰਤਣਾ, ਠੀਕ ਹੈ, ਉਹਨੇ ਮੇਰੇ ਨਾਲ ਵੀ ਗੱਲਬਾਤ।
ਤੁਹਾਨੂੰ ਡਰ ਹੈ ਹੁਣ ਵੀ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਦੁਬਾਰਾ ਕੋਈ ਹਮਲਾ ਕਰ ਸਕਦਾ, ਕੁੜੀ ਤੋਂ ਵੀ ਨੁਕਸਾਨ ਪਹੁੰਚਾ ਸਕਦਾ?
ਉਹ ਬਿਲਕੁਲ ਬਿਲਕੁਲ ਕਰੂਗਾ ਜੀ। ਜਿਹੜਾ ਇੱਕ ਵਾਰੀ ਮੇਰੇ ਘਰ ਦੇ ਦਰਵਾਜ਼ੇ ਤੋੜ ਗਿਆ, ਦੂਜਾ ਮੇਰੇ ਗੋਲੀ ਮਾਰ ਗਿਆ, ਤੀਜਾ ਵਾਰ ਤੀਜਾ ਹਮਲਾ ਉਹਦਾ ਮੇਰੀ ਬੇਟੀ 'ਤੇ ਆ ਅਤੇ ਮੇਰੇ ਬੇਟੇ 'ਤੇ ਆ। ਮੇਰੇ ਬੇਟੇ ਨੂੰ ਤਾਂ ਉਹ ਜਾਨੋਂ ਛੱਡਣ ਨਹੀਂ ਲੱਗਿਆ, ਕਿਉਂਕਿ ਉਹਨੇ ਆਹ ਕੋਠੀ 'ਤੇ ਅੱਖ ਰੱਖੀ ਹੋਈ ਆ, ਕੋਠੀ 'ਚੋਂ ਅੱਧ ਮੰਗਦਾ ਉਹ। ਹਾਂਜੀ।
ਤਾਂ ਬਿਲਕੁਲ ਇਹ ਸੀਗੇ ਬਾਬਾ ਗੁਰਿੰਦਰ ਖੇੜੀ ਵਾਲੇ ਦੇ ਸੱਸ Gurjit kaur, ਜਿਨ੍ਹਾਂ ਨੇ ਕੱਲੀ ਕੱਲੀ ਗੱਲ ਦੱਸੀ ਕਿ ਕਿੱਦਾਂ ਉਹਨਾਂ ਦੀ ਬੇਟੀ ਦੇ ਨਾਲ ਤਸ਼ੱਦਦ ਹੈ ਉਹ ਹੁੰਦੀ ਰਹੀ। ਤਾਂ ਹੁਣ ਜਦੋਂ ਬੇਟੀ ਨੂੰ ਆਪਦੇ ਘਰੇ ਲਿਆ ਕੇ ਆਪਦੇ ਕੋਲ ਰੱਖ ਰਹੇ ਨੇ, ਉਸ ਨੂੰ ਪੜ੍ਹਾ ਰਹੇ ਨੇ, ਤਾਂ ਜ਼ਬਰਦਸਤੀ ਬਾਬੇ ਦੇ ਵੱਲੋਂ ਆ ਕੇ ਗੋਲੀਆਂ ਚਲਾਈਆਂ ਗਈਆਂ। ਇਸ ਤੋਂ ਪਹਿਲਾਂ ਵੀ ਤੋੜ ਭੰਨ ਕੀਤੀ ਗਈ। ਤਾਂ ਹੁਣ ਜਿਹੜਾ ਕਿ ਉਹਨਾਂ ਦਾ ਅਗਲਾ ਟਾਰਗੇਟ ਆ, ਉਹ ਬੇਟੇ ਨੂੰ ਤੇ ਬੇਟੀ ਨੂੰ ਵੀ ਨੁਕਸਾਨ ਪਹੁੰਚਾਉਣ ਦੇ ਵਿੱਚ ਅ, ਦੇਖਣ ਨੂੰ ਮਿਲ ਸਕਦਾ ਹੈ। ਤਾਂ ਦੂਜੇ ਪਾਸੇ ਬਾਬਾ ਖੇੜੀ ਵਾਲਾ ਵੀ ਇਹਨਾਂ ਤੇ ਇਲਜ਼ਾਮ ਲਗਾ ਰਿਹਾ ਕਿ ਇਹਨਾਂ ਦੇ ਵੱਲੋਂ ਆਪਦੀ ਬੇਟੀ ਨੂੰ ਕਿਡਨੈਪ ਕਰਕੇ ਰੱਖਿਆ ਹੋਇਆ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਕੀ ਕਾਰਵਾਈ ਕਰਦੀ ਹੈ ਤਾਂ ਕਦੋਂ ਕਰਦੀ ਹੈ, ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਸ਼੍ਰੀ ਫਤਿਹਗੜ੍ਹ ਸਾਹਿਬ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।